ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਦੋਸਤੋ, ਮੈਂ ਤੁਹਾਡਾ ਆਪਣਾ kulveer sadhra Nawanshahr। ਦੋਸਤੋ, ਤੁਹਾਡੇ ਵੱਲੋਂ ਭੇਜੇ ਹੋਏ ਕਮੈਂਟਾਂ ਦੇ ਉੱਪਰ ਸਰਚ ਕਰਨ ਤੋਂ ਬਾਅਦ ਤੁਹਾਡੇ ਲਈ ਕੁਝ ਸਟਾਕ ਜਿਹੜੇ ਆ ਅਸੀਂ ਤੁਹਾਡੇ ਲਈ ਲੈ ਕੇ ਆਏ ਨੇ। ਤੇ ਹਾਂ, ਪਰ ਇੰਨੀ ਜਾਣਕਾਰੀ ਮੈਂ ਪਹਿਲਾਂ ਦੇ ਦਾਂ ਕਿ ਵਿੱਚ ਦਿਖਾਈਆਂ ਜਾਣ ਵਾਲੀਆਂ ਕੰਪਨੀਆਂ ਨੂੰ ਐਜ਼ ਏ ਜਨਰਲ ਨੌਲੇਜ ਸਿਰਫ ਸਟੱਡੀ ਦੇ ਤੌਰ ਤੇ ਹੀ ਵਰਤਿਓ। ਸਾਡਾ ਕਿਸੇ ਵੀ ਕੰਪਨੀ ਨੂੰ ਸੁਝਾਅ ਜਾਂ ਵੇਚ ਜਾਂ ਖਰੀਦ ਦਾ ਸੁਝਾਅ ਨਹੀਂ ਆ, ਸੋ ਤੁਹਾਡੀ ਆਪਣੀ ਮਰਜ਼ੀ ਹੋਵੇਗੀ। ਦੋਸਤੋ, ਸਾਡਾ ਜਿਹੜਾ ਕੀ ਆ ਫਰਜ਼ ਆ, ਤੁਸੀਂ ਕਮੈਂਟ ਭੇਜੇ ਆ ਤੇ ਆਪਾਂ ਉਹਨਾਂ ਦੇ ਉੱਪਰ ਐਨਾਲਾਈਜ਼ ਕਰਕੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਕੁਛ ਨਾ ਕੁਛ ਉਹਨਾਂ ਦੀ ਹਕੀਕਤ ਕੀ ਆ। ਸੋ ਇਹਨਾਂ ਦੇ ਵਿੱਚ ਕਈ ਸਟਾਕ ਬਹੁਤ ਅੱਛੇ ਵੀ ਆ ਤੇ ਕਈ ਸਟਾਕ ਸਾਨੂੰ ਸੋਚ ਸਮਝ ਕੇ ਹੱਥ ਪਾਉਣਾ ਚਾਹੀਦਾ ਆਪਾਂ, ਉਹ ਤੁਸੀਂ ਆਪ ਅੱਗੇ ਅੱਗੇ ਜਾਣਕਾਰੀ ਜਿੱਦਾਂ ਜਿੱਦਾਂ ਚੱਲਦੀ ਆ ਤੁਸੀਂ ਦੇਖ ਲੈਣਾ। ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਕੱਲ੍ਹ ਦੀ ਗੱਲ ਕਰਦੇ ਹਾਂ। ਅਸੀਂ ਸੈਂਸੈਕਸ ਆ ਤੇ ਚਾਰ ਸੌ ਛਪੰਜਾ ਜਿਹੜੇ ਕਿ ਅੰਕ ਆ ਉਹ ਮਾਈਨਸ 'ਚ ਬੰਦ ਹੋਇਆ, ਥੱਲੇ ਬੰਦ ਹੋਇਆ, ਕਿਉਂਕਿ ਇਹ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਅਰਬ ਕੰਟਰੀਆਂ ਦੇ ਵਿੱਚ ਦੋ ਮੁਲਕਾਂ ਦੇ ਵਿੱਚ ਰੌਕਟ ਜਿਹੜੀ ਕਿ ਆ ਹਵਾਈ ਜੰਗ ਲੱਗੀ ਹੋਈ ਆ ਤੇ ਉਹਦੇ ਕਾਰਨ ਜਿਹੜਾ ਕੀ ਆ ਮਾਰਕੀਟ ਪ੍ਰਭਾਵਿਤ ਹੋਈ ਆ। ਇਹ ਸਾਡੀ ਮਾਰਕੀਟ ਪ੍ਰਭਾਵਿਤ ਨਹੀਂ ਹੋਈ, ਪੂਰੀ ਦੁਨੀਆ ਦੀ ਹੋਈ ਆ, ਕਿਉਂਕਿ ਬਾਜ਼ਾਰ ਚੱਲਦਾ ਹੈ ਦੋਸਤੋ ਇੱਦਾਂ ਹੀ ਆ। ਤੇ ਹੁਣ ਦੋਸਤੋ ਆ ਜਾਓ ਆਪਾਂ ਕੰਮ ਦੀ ਗੱਲ ਤੇ ਚੱਲੀਏ। ਤੇ ਦੋਸਤੋ, ਸਭ ਤੋਂ ਪਹਿਲਾਂ ਮੈਂ ਜਿਹੜਾ ਕੀ ਆ ਨਾ ਵਿਪ ਤੇ Wipro ਦਾ ਸਟਾਕ ਦੋਸਤੋ ਤੁਸੀਂ ਕਮੈਂਟਾਂ ਦੇ ਵਿੱਚ ਬਹੁਤ ਕਈਆਂ ਦੋਸਤਾਂ ਨੇ ਜਿਹੜਾ ਕੀ ਆ ਭੇਜਿਆ। ਤੇ ਦੋਸਤੋ ਗੱਲ ਕੀ ਆ Wipro ਦੇ ਸਟਾਕ ਨੂੰ, ਇਹ ਕੀ ਆ Wipro ਛੋਟਾ ਨਹੀਂ ਹੈਗਾ, ਬਹੁਤ ਵੱਡੀ ਕੰਪਨੀ ਆ Wipro. ਪਰ ਹਾਂ, ਕੰਪਨੀ ਬਹੁਤ ਵਧੀਆ ਆ ਆਪਾਂ ਕਹਿ ਸਕਦੇ ਹਾਂ, ਕਿਉਂਕਿ ਬਹੁਤ ਲੋਕ ਜੁੜੇ ਹੋਏ ਆ ਇਹਦੇ ਨਾਲ। ਤੇ ਜੇਕਰ ਆਪਾਂ ਇਹਦਾ ਪਿਛਲਾ ਰਿਕਾਰਡ ਦੋਸਤੋ ਚੈੱਕ ਕਰੀਏ, ਦੇਖੋ ਪਿੱਛੇ ਚੈੱਕ ਕਰ ਲਓ ਤੁਸੀਂ, ਮੰਨ ਲਓ ਨਾ ਇਹ ਕਈ ਕਈ ਸਾਲ ਆ ਇੱਕੋ ਹੀ ਲਾਈਨ ਦੇ ਵਿੱਚ ਚੱਲਦਾ ਤੇ ਜਦੋਂ ਇਹ ਉੱਪਰ ਨੂੰ ਉੱਠਣ ਤੁਰਨ ਲੱਗਦਾ ਨਾ ਤੇ ਮਿੱਤਰੋ ਇਹਨੇ ਸਮਾਂ ਨਹੀਂ ਲਾਣਾ। ਤੇ ਗੱਲ ਆ ਵੀ ਉਹ ਸਮਾਂ ਕਦੋਂ ਆਊਗਾ ਕਿਸੇ ਨੂੰ ਨਹੀਂ ਪਤਾ, ਜਿਹੜੇ ਕੀ ਆ ਹੋ ਸਕਦਾ ਇਹ ਆਉਣ ਵਾਲੇ ਦਿਨਾਂ 'ਚ ਹੋ ਜਾਏ, ਹੋ ਸਕਦਾ ਇਹ ਆਉਣ ਵਾਲੇ ਸਾਲਾਂ 'ਚ ਹੋ ਜਾਏ। ਸੋ ਕਿਉਂਕਿ ਇਹਦਾ ਪਿਛਲਾ ਵੀ ਰਿਕਾਰਡ ਚੈੱਕ ਕਰਿਓ, ਇਹ ਕਈ ਕਈ ਸਾਲ ਜਿਹੜਾ ਕਿ ਇੱਕੋ ਹੀ ਲਾਈਨ ਦੇ ਵਿੱਚ ਚੱਲਦਾ ਚੱਲਦਾ ਲੋਕਾਂ ਨੂੰ ਬੋਰ ਕਰ ਦਿੰਦਾ, ਯਾਰ ਪਤਾ ਨਹੀਂ ਕਦ ਰਿਟਰਨ ਦੇਣੀ ਆ। ਪਰ ਜਿਹੜੀ ਕਿ ਅਸਲੀ ਇਹਦੀ ਕੀਮਤ ਆ ਚਾਰ ਸੌ ਉਣੰਜਾ ਰੁਪਏ ਨਹੀਂ ਹੈਗੀ, ਉਹ ਲੱਖਾਂ 'ਚ ਆ ਇੱਕ ਸ਼ੇਅਰ ਦੀ, ਕਿਉਂਕਿ ਸਪਲਿਟ ਹੋ ਹੋ ਕੇ ਤੇ ਇਹਦੇ ਵਿੱਚ ਜਿਹੜਾ ਕੀ ਆ ਲੋਕਾਂ ਨੇ ਆਪਣੇ ਵਿਸ਼ਵਾਸ ਦੇ ਨਾਲ ਬੈਠੇ ਹੋਏ ਨੇ। ਸੋ ਇਹ ਸਾਡੀ ਕਿਸੇ ਨੂੰ ਕੋਈ ਰਿਕਮੈਂਡੇਸ਼ਨ ਨਹੀਂ ਹੈਗੀ ਇੱਥੇ ਆ, ਮੈਂ ਫੇਰ ਤੁਹਾਨੂੰ ਦੁਬਾਰਾ ਦੱਸ ਦੇਵਾਂ। ਤੇ ਸਾਡਾ ਸਿਰਫ ਸਾਨੂੰ ਕੀ ਆ, ਇਹਨੂੰ ਸਿਰਫ ਐਜੂਕੇਸ਼ਨ ਪਰਪਸ ਦੇ ਨਾਲ ਹੀ ਦੇਖਿਓ ਵੀਡੀਓ ਨੂੰ। ਸੋ ਦੋਸਤੋ, ਜੇਕਰ ਆਪਾਂ ਇਹਦੇ ਵਿੱਚ ਦੇਖਿਆ ਜਾਵੇ ਕਿ Wipro ਦੇ ਜਿਹੜੇ ਕੀ ਨਾ ਸ਼ੇਅਰ ਹੋਲਡਰ ਆ ਤੇ ਉਹ ਬਵੰਜਾ ਸੌਰੀ ਬਹੱਤਰ ਪਰਸੈਂਟ ਤੋਂ ਵੀ ਉੱਪਰ ਆ, ਤੇ ਉਹ ਜਿਹੜੇ ਬੈਠੇ ਹੋਣਗੇ ਉਹ ਕੋਈ ਸੋਚ ਸਮਝ ਕੇ ਦੋਸਤ ਬੈਠੇ ਹੋਣਗੇ। ਬਾਕੀ ਤੁਸੀਂ ਆਪ ਸਿਆਣੇ ਆ ਸਾਰੇ, ਤੇ ਸਾਡੇ ਵੱਲੋਂ ਕੋਈ ਕਿਸੇ ਨੂੰ ਕੋਈ ਰਿਕਮੈਂਡੇਸ਼ਨ ਨਹੀਂ ਹੈਗਾ, ਤੁਹਾਡੀ ਆਪਣੀ ਮਰਜ਼ੀ ਆ ਦੋਸਤੋ। ਚੱਲਦੇ ਹਾਂ ਆਪਾਂ ਅਗਲੇ ਸਟਾਕ ਦੇ ਉੱਪਰ। ਤੇ ਦੋਸਤੋ ਅਗਲਾ ਸਟਾਕ ਹੈਗਾ ਜੀ ਇਲੈਕਟਰਾ ਗ੍ਰੀਨ ਦਾ। ਤੇ ਇਲੈਕਟਰਾ ਗ੍ਰੀਨ ਦਾ ਦੋਸਤੋ ਜਿਹੜਾ ਸਟਾਕ ਆ ਤੇ ਇਹਨੂੰ ਜੇਕਰ ਆਪਾਂ ਦੇਖਿਆ ਜਾਵੇ ਇੱਕ ਹਜ਼ਾਰ ਸੱਤ ਸੌ ਇਕਹੱਤਰ ਰੁਪਏ ਦੇ ਉੱਪਰ ਜਿਹੜਾ ਕਿ ਆਪਣਾ ਕੰਮਕਾਜ ਕਰ ਰਿਹਾ ਦੋਸਤੋ। ਤੇ ਇਹਦੇ ਵਿੱਚ ਜਿਹੜੀ ਕਿ ਆ ਮਤਲਬ ਲੋਕ ਆਪਣੀ ਨਾ ਦਿਲਚਸਪੀ ਵੀ ਦਿਖਾਉਂਦੇ ਆ ਹਰ ਰੋਜ਼। ਤੇ ਜੇ ਆਪਾਂ ਇਹਦੇ ਇਸ ਸਟਾਕ ਦੇ ਪਿਛਲੇ ਇੱਕ ਸਾਲ ਦਾ ਡਾਟਾ ਚੈੱਕ ਕਰੀਏ ਤੇ ਦੋਸਤੋ ਸਿਰਫ ਇਹ ਛੇ ਸੌ ਪਚਵੰਜਾ ਰੁਪਏ ਨੂੰ ਸੀਗਾ ਤੇ ਛੇ ਸੌ ਪਚਵੰਜਾ ਰੁਪਏ ਤੋਂ ਲੈ ਕੇ ਇਹ ਇੱਕ ਹਜ਼ਾਰ ਸੱਤ ਸੌ ਇਕਹੱਤਰ ਰੁਪਏ ਤੱਕ ਗਿਆ, ਔਰ ਇਹਦੇ ਵਿੱਚ ਜਿਹੜੇ ਦੋਸਤਾਂ ਨੇ ਬਹੁਤ ਚੰਗੀ ਕਹਿ ਸਕਦੇ ਹਾਂ ਕਿ ਇਨਕਮ ਕਮਾਈ ਆ। ਤੇ ਜੇ ਅਸੀਂ ਦੋਸਤੋ ਇਹਦੇ ਪ੍ਰਮੋਟਰਾਂ ਦੀ ਗੱਲ ਕਰੀਏ, ਪ੍ਰਮੋਟਰ ਇਹਦੇ ਵਿੱਚ ਚੰਗੇ ਖਾਸੇ ਬੈਠੇ ਆ ਤੇ ਵੱਧ ਰਹੇ ਆ, ਤੇ ਨਾਲੇ ਇਹ ਨਹੀਂ ਹੈਗਾ ਵੀ ਵੱਧ ਰਹੇ ਆ, ਜਿਹਦੇ ਵਿੱਚ ਜਿਸ ਕੰਪਨੀ ਦੇ ਵਿੱਚ ਪ੍ਰਮੋਟਰ ਵੱਧ ਰਹੇ ਹੋਣ, ਮੰਨ ਲਓ ਪ੍ਰਮੋਟਰ ਜਿਹਦੇ ਵਿੱਚ ਆ ਰਹੇ ਹੋਣ ਤਾਂ ਉਹ ਕੰਪਨੀ ਨੂੰ ਮਤਲਬ ਆਪਾਂ ਜਿਹੜੇ ਚੰਗੇ ਦੋਸਤ ਆ ਉਹ ਸਾਰੇ ਵਧੀਆ ਹੀ ਗਿਣਦੇ ਆ। ਤੇ ਕਿਉਂਕਿ ਵੈਸੇ ਕੰਪਨੀਆਂ ਸਾਰੀਆਂ ਹੀ ਵਧੀਆ ਹੁੰਦੀਆਂ, ਪਰ ਕੰਮ ਕਿੱਥੋਂ ਜਿੱਥੋਂ ਦਾ ਬਿਜ਼ਨਸ ਦੇ ਵਿੱਚ ਡਾਮਾਡੋਲ ਹੋ ਜਾਂਦਾ ਕੰਮ, ਤੇ ਉੱਥੋਂ ਜਿਹੜੇ ਕੀ ਆ ਪੈਰ ਚੱਕ ਹੋ ਜਾਂਦੇ ਆ, ਤੇ ਪੈਰ ਚੱਕ ਹੋਏ ਉਹ ਬੰਦੇ ਫਿਰ ਔਖਾ ਜਿਹੜੇ ਕਿ ਪੈਰ ਲਾਣੇ ਔਖੇ ਆ। ਸੋ ਦੋਸਤੋ, ਇਸ ਤੋਂ ਬਾਅਦ ਜਿਹੜੀ ਕੀ ਹੈ ਨਾ, ਆਪਾਂ ਜੇ ਇਹਦੇ ਇੱਕ ਮਹੀਨੇ ਦੀ ਗੱਲ ਕਰੀਏ ਤੇ ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਇੱਥੇ ਜਿਹੜੀ ਤਕਰੀਬਨ ਤਕਰੀਬਨ ਇਹਦੀ ਰੇਂਜ ਆ। ਸਾਲ ਦੀ ਜੇਰ ਦੀ ਰੇਂਜ ਦੇਖੀਏ ਛੇ ਸੌ ਬਾਈ ਤੋਂ ਦੋ ਸੌ ਮਤਲਬ ਬਾਈ ਸੌ ਇੱਕੀ ਰੁਪਏ ਦੇ ਲਾਗੇ ਛਾਗੇ ਇਹ ਪਹੁੰਚਿਆ ਆ। ਸੋ ਲੰਮੇ ਸਮੇਂ ਲਈ ਜਿਹੜੇ ਦੋਸਤ ਸੋਚ ਕੇ ਬੈਠੇ ਆ ਉਹ ਠੀਕ ਆ, ਵਧੀਆ ਗੱਲ ਆ। ਸੋ ਸਾਡੀ ਇੱਥੇ ਕਿਸੇ ਨੂੰ ਰਿਕਮੈਂਡੇਸ਼ਨ ਨਹੀਂ ਆ ਦੋਸਤੋ। ਤੇ ਇਸ ਤੋਂ ਬਾਅਦ ਜਿਹੜਾ ਕੀ ਆ ਅਗਲਾ ਆਪਾਂ ਚੱਲਦੇ ਆ ਸਟਾਕ ਤੇ ਦੋਸਤੋ ਇਹ ਹੈਗਾ ਜੀ ਫੂਡ ਵਰਕ ਲਿਮਟਿਡ ਵਾਲਿਆਂ ਦਾ। ਤੇ ਇਹਦੇ ਵਿੱਚ ਦੋਸਤੋ ਜੇਕਰ ਆਪਾਂ ਦੇਖੀਏ ਇੱਕ ਮਹੀਨੇ ਦਾ ਚਾਰਟ ਇਹਦਾ, ਤੇ ਕਾਫੀ ਹਲਚਲ ਜਿਹਨੂੰ ਕਹਿ ਸਕਦੇ ਹਾਂ ਕਿ ਆਪਾਂ ਆਹ ਦੇਖੋ ਤੁਸੀਂ ਸਾਰਾ ਜਿਹੜਾ ਪਿੱਛੇ ਦੇਖੋ ਤੇ ਇਹਨੂੰ ਚਾਰ ਸੌ ਸੈਂਤੀ ਰੁਪਏ ਇੱਕ ਸਾਲ ਤੋਂ ਤਕਰੀਬਨ ਆਹੀ ਕੁਛ ਚੱਲ ਰਿਹਾ ਇਹਦੇ ਵਿੱਚ, ਉੱਪਰ ਥੱਲੇ ਉੱਪਰ ਥੱਲੇ ਉੱਪਰ ਥੱਲੇ। ਤੇ ਦੋਸਤੋ ਹੁਣ ਜੇਕਰ ਆਪਾਂ ਇਹਦੀ ਇੱਕ ਸਾਲ ਦਾ ਜਿਹੜਾ ਕੀ ਹੈ ਨਾ ਰੇਂਜ ਡੇ ਮਤਲਬ ਰੇਂਜ ਦੇਖੀਏ ਇਹਦੀ ਇੱਕ ਸਾਲ ਦੀ ਚਾਰ ਸੌ ਇੱਕੀ ਰੁਪਏ ਤੋਂ ਪੰਜ ਸੌ ਛਿਆਸੀ ਰੁਪਏ ਤੱਕ ਆ। ਤੇ ਦੋਸਤੋ ਜੇਕਰ ਅਸੀਂ ਇਹਦੇ ਹੁਣ ਪ੍ਰਮੋਟਰਾਂ ਦੀ ਗੱਲ ਕਰਦੇ ਹਾਂ, ਪ੍ਰਮੋਟਰ ਦੋਸਤੋ ਇਹਦੇ ਵਿੱਚ ਇਕਤਾਲੀ ਪਰਸੈਂਟ ਆ, ਤੇ ਇਕਤਾਲੀ ਪਰਸੈਂਟ ਦੇ ਲਾਗੇ ਛਾਗੇ ਇਕਤਾਲੀ ਔਰ ਬਤਾਲੀ ਦੇ, ਠੀਕ ਹੈ ਨਾ। ਤੇ ਦੋਸਤੋ ਇਹ ਜਿਹੜਾ ਕੀ ਆ ਤੁਸੀਂ ਆਪਣਾ ਸੋਚ ਵਿਚਾਰ ਸਕਦੇ ਇਹਦੇ ਪਰ। ਇਹ ਬਹੁਤ ਜ਼ਿਆਦਾ ਲੱਗਦਾ ਵੀ ਹੁਣ ਵੀ ਬਈ ਚੱਲਿਆ ਇਹ ਨਿਕਲ ਗਿਆ, ਦੇਖੋ ਅੱਠ ਨੌ ਸੌ ਰੁਪਏ ਨੂੰ, ਤੇ ਹੁਣ ਕਈ ਵਾਰ ਇਹ ਤੁਰਦਾ ਨਹੀਂ। ਇਹ ਸਟਾਕ ਦੋਸਤੋ ਫੂਡ ਵਾਲੇ ਜਿਹੜੇ ਕੀ ਆ ਜਿਵੇਂ ਆਪਣੇ ਨਾ ਬਾਸਮਤੀ ਰਾਈਸ ਵਾਲੇ ਹੋ ਗਏ, ਕਿਉਂਕਿ ਗੌਰਮੈਂਟ ਨੇ ਕਈ ਜਿਹੜੀਆਂ ਬਾਹਰ ਵਿਦੇਸ਼ਾਂ ਨੂੰ ਭੇਜਦੇ ਆ ਖਾਣਾ ਪੀਣਾ, ਉਹਨਾਂ ਦੇ ਉੱਪਰ ਕਈ ਫੀਸਾਂ ਵਧਾ ਕੇ ਲਾਏ ਹੋਏ ਨੇ ਤੇ ਉਹਨਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਇਹਦੇ ਵਿੱਚ। ਸੋ ਇਸ ਕਰਕੇ ਜਦੋਂ ਤੱਕ ਫੂਡ ਦਾ ਕੰਮ ਬਾਹਰੋਂ ਬਾਹਰ ਨੂੰ ਨਹੀਂ ਜਾਂਦਾ ਉਦੋਂ ਤੱਕ ਤਾਂ ਤੁਸੀਂ ਦੇਖ ਸਕਦੇ ਆ। ਇਸ ਤੋਂ ਅਗਲੀ ਕੰਪਨੀ ਹੈਗੀ ਜੀ ਡਾਬਰ ਇੰਡੀਆ। ਡਾਬਰ ਇੰਡੀਆ ਦੀ ਗੱਲ ਕਰੀਏ ਦੋਸਤੋ, ਬਹੁਤ ਪੁਰਾਣੀ ਕੰਪਨੀ ਆ, ਬਹੁਤ ਵੱਡੀ ਕੰਪਨੀ ਆ, ਤੇ ਇਹ ਨਹੀਂ ਹੈਗਾ ਵੀ ਕੋਈ ਛੋਟੀ ਮੋਟੀ ਕੰਪਨੀ ਆ। ਪ੍ਰਮੋਟਰ ਵੀ ਇਹਦੇ ਵਿੱਚ ਦੋਸਤੋ ਛਿਆਹਠ ਸਤਾਹਠ ਪਰਸੈਂਟ ਦੇ ਲਾਗੇ ਛਾਗੇ ਹੈਗੇ ਆ। ਤੇ ਦੋਸਤੋ ਜੇਕਰ ਆਪਾਂ ਇਹਦੀ ਗੱਲ ਕਰੀਏ ਤੇ ਪਿਛਲੇ ਪੰਜਾਂ ਸਾਲਾਂ ਦੀ, ਪੰਜਾਂ ਸਾਲਾਂ ਦੇ ਵਿੱਚ ਦੋਸਤੋ ਇਹ ਕੰਪਨੀ ਨੇ ਤਿੰਨ ਸੌ ਨੜਿਨਵੇਂ ਰੁਪਏ ਆਈ ਆ ਉਹ ਛੇ ਸੌ ਪੰਜ ਛੇ ਸੌ ਪੰਦਰਾਂ ਦੇ ਲਾਗੇ ਛਾਗੇ। ਦੋਸਤੋ ਗੱਲ ਕੀ ਆ ਇਹਦੇ ਵਿੱਚ ਜਿਹੜੀ ਨਾ ਵੱਡੀਆਂ ਕੰਪਨੀਆਂ, ਜਿੰਨੀਆਂ ਵੀ ਵੱਡੀਆਂ ਕੰਪਨੀਆਂ, ਇੱਕ ਇਹਦੀ ਗੱਲ ਨਹੀਂ ਹੈਗੀ, ਉਹ ਹਮੇਸ਼ਾ ਹੀ ਤੁਸੀਂ ਦੇਖ ਲਿਓ ਕਈ ਕਈ ਸਾਲ ਜਾਂ ਤਾਂ ਉਹ ਇੱਕੋ ਹੀ ਲਾਈਨ ਦੇ ਵਿੱਚ ਚੱਲੀ ਜਾਣਗੀਆਂ, ਬੰਦੇ ਨੂੰ ਬੋਰ ਕਰ ਦੇਣਗੀਆਂ ਵੀ ਯਾਰ ਇਹ ਨਹੀਂ ਚੱਲਦਾ। ਪਰ ਜਿਹੜੇ ਬੰਦੇ ਲੰਬੀ ਸੋਚ ਕੇ ਆਉਂਦੇ ਆ ਨਾ, ਉਹ ਛੱਡ ਕੇ ਨਹੀਂ ਜਾਂਦੇ, ਕਿਉਂਕਿ ਵੱਡੇ ਵੱਡੀ ਕੰਪਨੀ ਆ ਤੇ ਇਹ ਸਮਾਂ ਜ਼ਰੂਰ ਲੈਂਦੀਆਂ। ਤੇ ਜੇਕਰ ਆਪਾਂ ਇਹਦੀ ਇੱਕ ਪੰਜ ਸਾਲ ਦੀ ਦੇਖੀਏ ਤਾਂ ਛੱਬੀ ਪਰਸੈਂਟ ਦੀ ਸਿਰਫ ਰਿਟਰਨ ਆ, ਤੇ ਇੱਕ ਸਾਲ ਦੇ ਵਿੱਚ ਮਾਈਨਸ ਤਿੰਨ ਪੁਆਇੰਟ ਚੁਰਾਸੀ ਦੀ ਰਿਟਰਨ ਆ ਦੋਸਤੋ, ਤੇ ਇੱਕ ਮਹੀਨੇ ਦੇ ਵਿੱਚ ਵੀ ਮਾਈਨਸ ਤਿੰਨ ਪੁਆਇੰਟ ਚੁਹੱਤਰ ਪਰਸੈਂਟ ਦੀ ਰਿਟਰਨ ਆ। ਤੇ ਆਹ ਦੇਖ ਲਓ ਜੀ ਹੁਣ ਇਹਦੇ ਇੱਕ ਦਿਨ ਦੇ ਵਿੱਚ ਇੱਕ ਪਰਸੈਂਟ ਦੀ ਰਿਟਰਨ ਆ। ਬਾਕੀ ਦੋਸਤੋ ਤੁਸੀਂ ਆਪ ਸਿਆਣੇ ਆ।
ਕਿਉਂਕਿ ਜਿਹੜਾ ਡਾਬਰ ਦੀ ਕੰਪਨੀ ਆ, ਤੇ ਵੈਸੇ ਕੰਪਨੀ 'ਚ ਕੋਈ ਬੁਰਾਈ ਨਹੀਂ, ਜਦੋਂ ਕੰਮ ਕਿਸੇ ਦਾ ਬਿਜ਼ਨਸ ਜਿਹੜਾ ਹੈ ਨਾ ਵਧੀਆ ਚੱਲੂਗਾ, ਉਹ ਸ਼ੇਅਰ ਵੀ ਆਪ ਹੀ ਵਧੀਆ ਚੱਲੂਗਾ। ਤੇ ਵੈਸੇ ਇਹ ਲੰਮੇ ਸਮੇਂ ਦੇ ਲਈ, ਜਿਹੜੇ ਲੰਮਾ ਸਮਾਂ ਨਾ ਦੋਸਤੋ, ਉਹਦੇ ਲਈ ਤਾਂ ਉਹ ਕਿਸੇ ਵੀ ਕੰਪਨੀ 'ਚ ਬਹਿ ਸਕਦਾ। ਤੇ ਪਰ ਜਿਹੜੇ ਦੋਸਤ ਘੱਟ ਸਮੇਂ ਲਈ ਆਉਂਦੇ ਆ, ਉਹ ਲੱਭਦੇ ਆ ਫਾਸਟ ਮੂਵਰ ਕੰਪਨੀਆਂ ਵੀ ਹਾਂ ਵੀ ਸਾਨੂੰ ਫਾਸਟ ਮੂਵਰ ਕੰਪਨੀ ਹੋਵੇ, ਅਸੀਂ ਅੱਜ ਆਏ ਆ, ਮਹੀਨੇ ਦਸ ਛੇ ਮਹੀਨੇ ਸਾਲ ਦੇ ਵਿੱਚ ਆਪਾਂ ਯਾਰ ਕੁਛ ਨਾ ਕੁਛ ਕਮਾ ਲੈ ਜਾਈਏ। ਸਾਡੀ ਕਿਸੇ ਨੂੰ ਕੋਈ ਰਿਕਮੈਂਡੇਸ਼ਨ ਨਹੀਂ ਆ ਤੇ ਇਹ ਗੱਲ ਦਾ ਧਿਆਨ ਰੱਖਣਾ। S E P C limited, ਤੇ ਐਸ ਈ ਪੀ ਲਿਮਟਿਡ ਨੂੰ ਆਪਾਂ ਦੇਖ ਲੈਂਦੇ ਆ ਦੋਸਤੋ। ਇੱਕ ਸਾਲ ਦੀ ਗੱਲ ਕਰ ਲਈਏ ਦੋਸਤੋ, ਇੱਕ ਸੌ ਚਾਰ ਪਰਸੈਂਟ ਦੀ ਰਿਟਰਨ ਆ ਤੇ ਵਧੀਆ ਰਿਟਰਨ ਦਿੱਤੀ ਆ ਸਟਾਕ ਨੇ। ਤੇ ਪਿਛਲੇ ਇੱਕ ਮਹੀਨੇ ਦੇ ਵਿੱਚ ਤੇਈ ਪਰਸੈਂਟ ਦੀ ਰਿਟਰਨ ਆ, ਵੀਹ ਰੁਪਈਏ ਤੀਹ ਪੈਸੇ ਦੇ ਲਾਗੇ ਛਾਗੇ ਆ। ਤੇ ਦੋਸਤੋ, ਇਹਦੇ ਜੇਕਰ ਆਪਾਂ ਨਾ ਗੱਲ ਕਰੀਏ ਪ੍ਰਮੋਟਰਾਂ ਦੀ, ਤੇ ਪ੍ਰਮੋਟਰ ਦੋਸਤੋ ਇਹਦੇ ਵਿੱਚ ਜਿਹੜੇ ਕੀ ਆ ਪਬਲਿਕ ਆ, ਉਹ ਪੰਤਾਲੀ ਛਿਆਲੀ ਪਰਸੈਂਟ ਬੈਠੀ ਆ। ਤੇ ਪਬਲਿਕ ਜਿਹਦੇ ਵਿੱਚ ਜਿਹੜੀ ਪਬਲਿਕ ਜ਼ਿਆਦਾ ਹੋਵੇ, ਸੋ ਉਹਨੂੰ ਲੌਂਗ ਟਾਈਮ ਦੇ ਲਈ ਆਪਾਂ ਸੇਫ ਨਹੀਂ ਮੰਨ ਸਕਦੇ। ਸੋ ਇਹ ਨਾ ਹੋਵੇ ਵੀ ਮੈਂ ਤੁਹਾਨੂੰ ਕਹਿ ਦਿੱਤਾ ਬਾਈ ਤੁਸੀਂ, ਮੇਰੀ ਕੋਈ ਕਿਸੇ ਨੂੰ ਰਿਕਮੈਂਡੇਸ਼ਨ ਨਹੀਂ, ਦੁਬਾਰਾ ਮੈਂ ਫੇਰ ਦੱਸੀ ਜਾ ਰਿਹਾ। ਸੋ ਆਪਾਂ ਨੂੰ ਸਟਾਕ ਦੋਸਤੋ ਉਹ ਲੈਣਾ ਤੇ ਜਿਹਦੇ ਵਿੱਚ ਸਾਨੂੰ ਪਬਲਿਕ ਦਾ ਵੀ ਰੋਲ ਘੱਟ ਹੋਵੇ ਔਰ ਪ੍ਰਮੋਟਰ ਦਾ ਰੋਲ ਜ਼ਿਆਦਾ ਹੋਵੇ। ਉਹ ਕੰਪਨੀ ਇਹ ਵੀ ਕੋਈ ਬੁਰੀ ਨਹੀਂ ਹੈ, ਕੰਪਨੀ ਬਹੁਤ ਅੱਛੀ ਆ। ਕੱਲ੍ਹ ਨੂੰ ਇਹ ਕੰਮ ਅੱਛਾ ਕਰਦੀਆਂ ਕੰਪਨੀਆਂ, ਸੋ ਤੁਸੀਂ ਇਹ ਪ੍ਰਮੋਟਰ ਵੱਧ ਸਕਦੇ ਆ। ਜੇ ਕੰਪਨੀ ਪ ਅੱਛਾ ਵਧੀਆ ਕੰਮ ਨਹੀਂ ਕਰੂਗੀ, ਉਹ ਪ੍ਰਮੋਟਰ ਕੀ ਹੁੰਦਾ, ਪ੍ਰਮੋਟਰ ਛੱਡ ਕੇ ਚਲੇ ਜਾਂਦਾ ਉਹਨੂੰ। ਸੋ ਇਹ ਤੁਹਾਨੂੰ ਸਮਝਾਉਣ ਦੀ ਖਾਤਰ ਆ। ਸੋ ਇੱਥੇ ਸਾਡਾ ਦੋਸਤ ਨਾ ਸਾਡਾ ਕੋਈ ਦੋਸਤ ਆ ਇੱਥੇ, ਨਾ ਸਾਡਾ ਕੋਈ ਦੂਜਾ ਹੈ, ਠੀਕ ਹੈ ਨਾ। ਤੇ ਇਸ ਤੋਂ ਅਗਲੀ ਕੰਪਨੀ ਆ ਦੋਸਤੋ ਸੁਜ਼ਲੋਨ ਦੀ, ਜਿਹੜੀ ਤੁਸੀਂ ਪੁੱਛੀ ਆ। ਤੇ ਸੁਜ਼ਲੋਨ ਦੀ ਦੋਸਤੋ ਜੇਕਰ ਗੱਲ ਕਰੀਏ, ਇਹਦੇ ਨਾਲ ਪਿਛਲੇ ਆਪਾਂ ਇੱਕ ਸਾਲ ਦੀ ਗੱਲ ਕਰ ਲੈਂਦੇ ਹਾਂ ਤੇ ਤਿੰਨ ਸੌ ਅਠਾਨਵੇਂ ਪਰਸੈਂਟ ਦੀ ਰਿਟਰਨ ਆ, ਤੇ ਤਿੰਨ ਸੌ ਅਠਾਨਵੇਂ ਪਰਸੈਂਟ ਬਹੁਤ ਹੋ ਜਾਂਦਾ ਦੋਸਤੋ। ਕਹਿ ਸਕਦੇ ਹਾਂ ਕਿ ਆਪਾਂ ਨਾ ਪ੍ਰੋਫਿਟ ਹੋਣਾ ਸੁਭਾਵਿਕ ਆ, ਜਿਹਨੂੰ ਤੇ ਮਤਲਬ ਇੰਨੀ ਇੰਨੇ ਪੈਸੇ ਬਚਦੇ ਆ। ਤੇ ਦੋਸਤੋ ਜੇਕਰ ਆਪਾਂ ਇਹਦੇ ਵਿੱਚ ਪਬਲਿਕ ਦੀ ਗੱਲ ਕਰੀਏ ਤੇ ਦੋਸਤੋ ਪਬਲਿਕ ਇਹਦੇ ਵਿੱਚ ਬਾਹਠ ਔਰ ਤੇ ਤਰੇਹਠ ਪਰਸੈਂਟ ਦੇ ਲਾਗੇ ਛਾਗੇ ਆ। ਤੇ ਇਹ ਸਟਾਕ ਕਦੇ ਉੱਪਰ ਕਦੇ ਥੱਲੇ ਕੁਛ ਇਹ ਚੱਲੀ ਜਾ ਸਕਦਾ, ਕਿਉਂਕਿ ਵੱਡੇ ਦੋਸਤ ਜਿਹੜੇ ਆ ਉਹ ਪਬਲਿਕ ਨੂੰ ਮਾਲ ਚੇਪ ਕੇ ਆਪਣਾ ਮੁਨਾਫਾ ਵੀ ਲੈ ਲੈਂਦੇ ਆ ਕਈ ਵਾਰ। ਇਹਨਾਂ ਗੱਲਾਂ ਦਾ ਵੀ ਖਾਸ ਧਿਆਨ ਰੱਖਿਆ ਕਰੋ। ਸੋ ਤੁਸੀਂ ਜਿਹੜੇ ਆਪ ਸਿਆਣੇ ਆ ਸਾਰੇ ਜਣੇ। ਤੇ ਦੋਸਤੋ ਇਹਦੇ ਵਿੱਚ ਜੇਕਰ ਆਪਾਂ ਦੇਖੋ ਪੰਜਾਂ ਸਾਲਾਂ ਦੀ ਗੱਲ ਕਰਾਂ ਤਾਂ ਪੰਜ ਸੌ ਚੌਦਾਂ ਪਰਸੈਂਟ ਦੀ ਰਿਟਰਨ ਆ, ਪੰਜ ਸੌ ਚੌਦਾਂ ਪਰਸੈਂਟ ਦੀ। ਸੋ ਬਹੁਤ ਤਕੜਾ ਜਿਹਨੂੰ ਕਹਿ ਸਕਦੇ ਹਾਂ ਕਿ ਮੁਨਾਫਾ ਜਿਹੜੇ ਦੋਸਤਾਂ ਨੇ ਕਮਾਇਆ ਹੋਵੇਗਾ, ਵਧੀਆ ਗੱਲ ਆ। ਪਰ ਕਈ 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 ਵਾਰ ਤਾਂ ਇਹ ਆ ਦੇਖੋ ਸਟਾਕ ਜਿਹੜਾ ਆ ਦੇਖੋ ਕਿੰਨੇ ਸਾਲ ਚੱਲਿਆ ਹੀ ਨਹੀਂ ਆ। ਦੇਖੋ ਜੇਕਰ ਆਪਾਂ ਗੱਲ ਕਰੀਏ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਦੋਸਤੋ, ਤੇਈ ਤੱਕ ਇਹ ਸੱਤ ਅੱਠ ਰੁਪਏ ਦੀ ਰੇਂਜ ਦੇ ਵਿੱਚ ਘੁੰਮੀ ਗਿਆ। ਤੇ ਤੇਈ ਤੋਂ ਬਾਅਦ ਜਿਹੜਾ ਕੀ ਆ ਸਟਾਕ ਨੇ ਆਪਣਾ ਹਾਈ ਹਾਈ ਬ੍ਰੇਕ ਕੀਤਾ, ਕਹਿ ਲਓ ਵੀ ਚਾਲੀ ਬਤਾਲੀ ਰੁਪਏ ਦੇ ਲਾਗੇ ਛਾਗੇ ਗਿਆ ਦੋਸਤੋ। ਸੋ ਇਹ ਇਹ ਦੋਸਤੋ ਸਬਰ ਆ, ਇਹ ਕੱਲ੍ਹ ਨੂੰ ਕਿਸੇ ਨੂੰ ਕੋਈ ਕਿਸੇ ਕੰਪਨੀ 'ਚ ਕਿਹੜੇ ਬੁਲਿਸ਼ ਆ ਜਾਣਾ ਕਿਸੇ ਨੂੰ ਨਹੀਂ ਪਤਾ। ਸੋ ਜਦੋਂ ਅੱਠ ਰੁਪਏ ਸੀਗਾ ਉਸ ਵੇਲੇ ਦੋਸਤ ਸਾਰੇ ਇਹਦੇ ਵਿੱਚ ਬੋਰਿੰਗ ਸੀਗੇ, ਤੇ ਹੁਣ ਜਿਹੜਾ ਸਾਰੇ ਸੁਜ਼ਲੋਨ ਸੁਜ਼ਲੋਨ ਪੁੱਛਦੇ ਆ। ਸੋ ਇਹ ਕੰਪਨੀਆਂ ਦੋਸਤੋ ਇੱਦਾਂ ਚੱਲਦੀਆਂ। ਸੋ ਇਹਦੇ ਵਿੱਚ ਤੁਸੀਂ ਆਪਣਾ ਸੋਚ ਵਿਚਾਰ ਲੈਣਾ ਬਾਈ, ਪਬਲਿਕ ਇਹਦੇ ਵਿੱਚ ਵਾਹਵਾ ਬੈਠੀ ਆ, ਤੇ ਜਿਹਦੇ ਵਿੱਚ ਪਬਲਿਕ ਹੋਵੇ ਦੋਸਤੋ ਤੇ ਉਹ ਜਿਹੜਾ ਕੀ ਆ ਤੁਸੀਂ ਉਹਦੇ ਲਈ ਲੰਮੇ ਸਮੇਂ ਲਈ ਉਹਦੇ ਵਿੱਚ ਟਿਕ ਨਹੀਂ ਸਕਦੇ।
ਤੇ ਅਗਲਾ ਦੋਸਤੋ ਹੈਗਾ J B M auto. J B M auto ਦੀ ਜੇਕਰ ਆਪਾਂ ਦੋਸਤੋ ਪਿਛਲੇ ਇੱਕ ਸਾਲ ਦੀ ਗੱਲ ਕਰ ਲਈਏ ਤੇ ਇੱਕ ਸੌ ਪੈਂਤੀ ਪਰਸੈਂਟ ਦੀ ਰਿਟਰਨ ਆ, ਬਹੁਤ ਵਧੀਆ ਰਿਟਰਨ ਦਿੱਤੀ ਆ ਸਟਾਕ ਨੇ। ਤੇ ਜੇਕਰ ਪੰਜਾਂ ਸਾਲਾਂ ਦੀ ਗੱਲ ਕਰੀਏ ਇੱਕ ਹਜ਼ਾਰ ਪੰਜ ਸੌ ਨੱਬੇ, ਬਹੁਤ ਹੀ ਜਿਹਨੂੰ ਕਹਿ ਲਓ ਕਿ ਬਹੁਤ ਹੀ ਵਧੀਆ ਰਿਟਰਨ ਆ। ਤੇ ਹੁਣ ਦੇਖ ਲਓ ਆਹ ਸਾਰੇ ਸਟਾਕ ਦੇਖਦੇ ਦੋ ਹਜ਼ਾਰ ਕਹਿ ਲਓ ਵੀ ਦੋ ਹਜ਼ਾਰ ਉੱਨੀ ਤੋਂ ਦੇਖ ਲਓ, ਆਹ ਦੇਖ ਲਓ ਦੋ ਹਜ਼ਾਰ ਉੱਨੀ ਤੋਂ ਬਾਅਦ ਇਹ ਸਿਰਫ ਕਿੱਥੇ ਜਾ ਕੇ ਚੱਲੇ ਸਟਾਕ ਇੱਕੀ ਬਾਈ ਤੇਈ, ਸਾਰੇ ਸਟਾਕ ਇੱਕੀ ਬਾਈ ਤੇਈ ਤੋਂ ਬਾਅਦ ਹਨੇਰੀ ਆ ਗਈ ਸਟਾਕਾਂ ਦੇ ਵਿੱਚ, ਕਿਉਂਕਿ ਪਹਿਲਾਂ ਕਰੋਨਾ ਚੱਲਿਆ, ਉਹ ਤੋਂ ਬਾਅਦ ਜੇ ਬੀ ਐਮ ਦੇ ਜਿਹੜੇ ਜਿਹੜੇ ਕਿ ਪ੍ਰਮੋਟਰ ਆ ਉਹ ਸਤਾਹਠ ਪਰਸੈਂਟ ਤੋਂ ਉੱਪਰ ਆ ਤੇ ਬਹੁਤ ਵਧੀਆ ਜਿਹਨੂੰ ਆਪਾਂ ਗਿਣਦੇ ਆ ਵੀ ਮਤਲਬ ਜਿਹਦੇ ਵਿੱਚ ਇੰਨੇ ਵਧੀਆ ਪ੍ਰਮੋਟਰ ਨੇ ਤੇ ਇਹਦੀ ਰਿਟਰਨ ਵੀ ਅੱਛੀ ਆ। ਸੋ ਤੁਸੀਂ ਜਿਹੜਾ ਕਿ ਇਹ ਇਹਨੂੰ ਆਪਣਾ ਸੋਚ ਵਿਚਾਰ ਸਕਦੇ ਆ। ਸੋ ਸਾਡੀ ਇੱਥੇ ਕਿਸੇ ਕੋ ਕਿਸੇ ਨੂੰ ਦੋਸਤੋ ਰਿਕਮੈਂਡੇਸ਼ਨ ਨਹੀਂ ਆ ਤੇ ਇਸ ਗੱਲ ਦਾ ਮੈਂ ਬਾਰ-ਬਾਰ ਤਾਂ ਜ਼ੋਰ ਦੇ ਰਿਹਾ ਕਿਉਂਕਿ ਤੁਸੀਂ ਸਾਰੇ ਦੋਸਤ ਸਾਨੂੰ ਸੁਣਦੇ ਆ ਤੇ ਬੰਦਾ ਹੁੰਦਾ ਵੀ ਇੱਥੇ ਦਿਖਾਇਆ ਦਿਖਾਇਆ ਤਾਂ ਦੋਸਤੋ ਆਪਾਂ ਸਟੱਡੀ ਦੇ ਲਈ ਹਰ ਰੋਜ਼ ਕੋਈ ਨਾ ਕੋਈ ਕੰਪਨੀ ਨੂੰ ਲੈਂਦੇ ਹਾਂ ਤਾਂ ਦੇਖਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਨਾ ਵੀ ਉਹਦੇ ਉਹਨੇ ਕੀ ਕੀਤਾ ਕੀ ਆ ਤੇ ਉਹ ਆਪਣੇ ਸੈਕਟਰ ਦੇ ਵਿੱਚ। ਸੋ ਇਹ ਇਹਨਾਂ ਗੱਲਾਂ ਦਾ ਦੋਸਤੋ ਧਿਆਨ ਰੱਖਣਾ। ਤੇ ਦੋਸਤੋ ਅਗਲਾ ਅਗਲੀ ਹੈਗੀ ਆ ਜੀ ਊਰਜਾ ਗਲੋਬਲ। ਊਰਜਾ ਗਲੋਬਲ ਸਰ ਦੋਸਤੋ ਜਿਹੜੇ ਛੋਟੇ ਸਟਾਕ ਹੁੰਦੇ ਆ ਨਾ, ਤਾਂ ਇਹ ਆ ਦੇਖੋ ਪਿਛਲੇ ਲੰਮੇ ਸਮੇਂ ਤੋਂ ਇਹ ਨਹੀਂ ਚੱਲਿਆ। ਜਿਵੇਂ ਆ ਦੇਖ ਲਓ ਊਰਜਾ ਗਲੋਬਲ ਇੱਕੀ ਰੁਪਈਏ ਪਚਾਸੀ ਪੈਸੇ ਨੂੰ ਦਾ ਇਸ ਵੇਲੇ ਉੱਨੀ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਲੈ ਕੇ ਆ ਦੇਖ ਲਓ ਦੋਸਤੋ ਹੁਣ ਇਹ ਨੌ ਦਸ ਰੁਪਏ ਨੂੰ ਘੁੰਮ ਰਿਹਾ। ਇੱਕੋ ਵਾਰੀ ਬੁੱਲ ਆਇਆ ਤੇ ਚਲੋ ਸਿੱਧਾ ਜੀ ਇਹ ਚਾਲੀ ਰੁਪਈਏ, ਚਾਲੀ ਰੁਪਏ ਤੋਂ ਬਾਅਦ ਇਹ ਫੇਰ ਮੁੜ ਕੇ ਹੁਣ ਕਿੱਥੇ ਆ ਰਿਹਾ, ਥੱਲੇ ਆ ਰਿਹਾ। ਤੇ ਦੋਸਤੋ ਹੁਣ ਇਸ ਸਟਾਕ ਦੇ ਵਿੱਚ ਆਪਾਂ ਲੰਮੀ ਸੋਚ ਕੇ ਜੇਕਰ ਬੰਦਾ ਬਹਿ ਜਾਏ ਤਾਂ ਹੁਣ ਮੈਂ ਉਹ ਕੀ ਖੱਟੂਗਾ ਸਾਨੂੰ ਨਹੀਂ ਪਤਾ, ਕਿਉਂਕਿ ਇਹ ਇਹਨਾਂ ਸਟਾਕਾਂ ਦੇ ਇੱਦਾਂ ਹੀ ਆ ਵੀ ਬਣ ਗਏ ਤਾਂ ਬਣ ਗਏ, ਤੁਸੀਂ ਨਹੀਂ ਤਾਂ ਫਸੇ ਆ ਤਾਂ ਫਸੇ ਰਹੋਗੇ। ਹੁਣ ਜਿਹੜੇ ਬੰਦੇ ਦੋਸਤ ਇੱਥੇ ਕਿਤੇ ਅਟਕ ਗਏ ਹੋਣੇ ਆ ਸਤਾਈ ਅਠਾਈ ਰੁਪਏ ਦੇ ਲਾਗੇ ਛਾਗੇ, ਉਹ ਤਾਂ ਕੀ ਪਤਾ ਹੁਣ ਉਹਨੂੰ ਕਿੰਨਾ ਸਮਾਂ ਲੱਗੇਗਾ ਮੁੜ ਕੇ ਇੱਦਾਂ ਦਾ ਬੁੱਲ ਆਏਗਾ ਤੇ ਫਿਰ ਉਹ ਜਾ ਕੇ ਕਿਤੇ ਚਾਲੀਆਂ ਨੂੰ ਕ੍ਰੋਸ ਕਰੇਗਾ। ਹੁਣ ਜਿਹਨੇ ਚਾਲੀ ਰੁਪਏ ਨੂੰ ਇੱਥੇ ਖਰੀਦ ਕੇ ਇੱਥੇ ਬੈਠਿਆ ਹੋਣਾ ਉਹ ਵਿਚਾਰਾ ਕਿਤੇ ਇਹ ਇਹ ਗੱਲਾਂ ਸੋਚਿਆ ਕਰੋ, ਕਿਉਂਕਿ ਜਿਹੜੇ ਸਟਾਕ ਕੰਪਨੀਆਂ ਦਾ ਜਿਹਨਾਂ ਦਾ ਕੰਮ ਵੱਡਾ ਹੈ ਨਾ, ਵੱਡੇ ਲੈਵਲ 'ਤੇ ਆ, ਸੋ ਉਹ ਸਹਾਰ ਲੈਂਦੀਆਂ ਝਟਕਾ, ਜਿਹੜੀਆਂ ਛੋਟੀਆਂ ਕੰਪਨੀਆਂ ਉਹ ਸਹਾਰਨਾ ਵੀ ਬਹੁਤ ਔਖਾ ਆ। ਸੋ ਇਸ ਕਰਕੇ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਕਰੋ। ਦੋਸਤੋ ਅਗਲਾ ਹੈਗਾ ਜੀ ਹਿਸਾਰ ਮੈਟਲ। ਹਿਸਾਰ ਮੈਟਲ ਦੀ ਗੱਲ ਕਰੀਏ ਤਾਂ ਇੱਕ ਸੌ ਤਿਰਾਸੀ ਰੁਪਏ ਵੀਹ ਪੈਸੇ ਦੇ ਲਾਗੇ ਛਾਗੇ ਆ ਤੇ ਇੱਕ ਸਾਲ ਦੀ ਗੱਲ ਕਰੀਏ ਤਾਂ ਚੌਂਤੀ ਪਰਸੈਂਟ ਦੀ ਰਿਟਰਨ ਆ ਤੇ ਦੋਸਤੋ ਪੰਜ ਸਾਲ ਦੀ ਗੱਲ ਕਰੀਏ ਤਾਂ ਤਿੰਨ ਸੌ ਸਤਾਰਾਂ ਪਰਸੈਂਟ ਦੀ ਰਿਟਰਨ ਆ। ਤੇ ਦੋਸਤੋ ਗੱਲ ਅਸੀਂ ਕਰਦੇ ਹਾਂ ਹੁਣ ਇਹ ਤਾਂ ਜਿਹੜੇ ਕਿ ਇਹਦੇ ਵਿੱਚ ਪ੍ਰਮੋਟਰਾਂ ਦੀ, ਤਾਂ ਪ੍ਰਮੋਟਰ ਦੋਸਤੋ ਇਹਦੇ ਵਿੱਚ ਜਿਹੜੇ ਆ ਪ੍ਰਮੋਟਰ ਦੋਸਤੋ ਇਹਦੇ ਵਿੱਚ ਹੈਗੇ ਆ ਜੀ ਇਕਾਹਠ ਪਰਸੈਂਟ ਦੇ ਲਾਗੇ ਛਾਗੇ ਤੇ ਤੁਸੀਂ ਇਸ ਸਟਾਕ ਨੂੰ ਵੀ ਆਪਣਾ ਲਿਸਟ ਦੇ ਵਿੱਚ ਰੱਖ ਸਕਦੇ ਆ ਤੇ ਜਿਹਨੂੰ ਆਪਾਂ ਜਿਹਦੇ ਵਿੱਚ ਪ੍ਰਮੋਟਰ ਵਧੀਆ ਬੈਠੇ ਹੋਣ ਤਾਂ ਉਹ ਕਿਸੇ ਗੱਲ ਕਰਕੇ ਹੀ ਬੈਠੇ ਹੁੰਦੇ ਆ ਤੇ ਇਸ ਕਰਕੇ ਤੁਸੀਂ ਇਹਨਾਂ ਨੂੰ ਆਪਣਾ ਸੋਚ ਵਿਚਾਰ ਸਕਦੇ ਆ। ਤੇ ਦੋਸਤੋ ਇਸ ਤੋਂ ਅਗਲੀ ਕੰਪਨੀ ਹੈਗੀ ਆ ਜੀ ਬੀ ਸੀ ਜੀ ਦੀ ਗੱਲ। ਕਈਆਂ ਦੋਸਤਾਂ ਨੇ ਬੀ ਸੀ ਜੀ ਬਾਰੇ ਪੁੱਛਿਆ ਤੇ ਬੀ ਸੀ ਜੀ ਬਾਰੇ ਨੂੰ ਆਪਾਂ ਦੋਸਤੋ ਅੱਗੇ ਪਹਿਲਾਂ ਵੀ ਕਈ ਵਾਰ ਕਵਰ ਕੀਤਾ ਤੇ ਬੀ ਸੀ ਜੀ ਦੋਸਤੋ ਜਦੋਂ ਚੱਲਿਆ ਸੀਗਾ ਨਾ ਤੇ ਬਹੁਤ ਪਹਿਲਾਂ ਬਹੁਤ ਵਧੀਆ ਸਟਾਕ ਚੱਲਿਆ ਸੀਗਾ ਤੇ ਇਸ ਸਟਾਕ ਨੇ ਜਿਹੜਾ ਕਹਿ ਲਓ ਵੀ ਇੱਕ ਸੌ ਸਤਾਰਾਂ ਰੁਪਏ ਦਾ ਹਾਈ ਲਾਤਾ ਸੀ। ਤੇ ਦੋਸਤੋ ਹੁਣ ਕੀ ਹੋਇਆ, ਤੇ ਪਿੱਛੇ ਜਿਹੇ ਨਾ ਇਹਦਾ ਇਹਦੇ ਕਈ ਰੌਲੇ ਰੂਲੇ ਚੱਲਦੇ ਸੀਗੇ, ਤੇ ਉਸ ਤੋਂ ਬਾਅਦ ਇਸ ਸਟਾਕ ਨੇ ਨਾ ਬਸ ਥੱਲੇ ਨੂੰ ਲਾਈਨ ਲਾ ਦਿਓ, ਤੇ ਅੱਜ ਜਿਹੜਾ ਕੀ ਆ ਸਿਰਫ ਔਰ ਸਿਰਫ ਇਹ ਉੱਨੀ ਰੁਪਏ ਤੇ ਚੌਦਾਂ ਰੁਪਏ ਜਿਹੜਾ ਕੀ ਆ ਇਹਦਾ ਇਹਦੇ ਵਿਚਾਲੇ ਵਿਚਾਲੇ ਰਹਿ ਗਿਆ। ਅੱਜ ਚੌਦਾਂ ਰੁਪਏ ਪਚਾਨਵੇਂ ਪੈਸੇ ਆ। ਤੇ ਦੋਸਤੋ ਜੇਕਰ ਆਪਾਂ ਇਹਦੇ ਪ੍ਰਮੋ ਪ੍ਰਮੋਟਰਾਂ ਦੀ ਗੱਲ ਕਰੀਏ, ਪ੍ਰਮੋਟਰ ਬਹੁਤ ਘੱਟ ਨੇ ਤੇ ਜਿਹਦੇ ਵਿੱਚ ਪਬਲਿਕ ਆ ਸੱਤਰ ਪਰਸੈਂਟ, ਸੱਤਰ ਪਰਸੈਂਟ ਇਕਹੱਤਰ ਪਰਸੈਂਟ ਹੀ ਰੱਖੋ, ਸੱਤਰ ਤੋਂ ਉੱਪਰ ਤੇ ਜਿਹੜੀ ਪਬਲਿਕ ਆ, ਤੇ ਜਿਹਦੇ ਵਿੱਚ ਪਬਲਿਕ ਜ਼ਿਆਦਾ ਹੋਵੇ ਸੋ ਉਹ ਲੰਬੇ ਸਮੇਂ ਲਈ ਤੁਸੀਂ ਆਪ ਸਮਝਦਾਰ ਆ, ਤੇ ਇਹਦੇ ਵਿੱਚ ਇਹਦੇ ਲਈ ਜਿਹੜਾ ਕੀ ਆ ਸਮੇਂ-ਸਮੇਂ ਦੇ ਅਨੁਸਾਰ ਆਪਣੇ ਜਿਹੜਾ ਵੀ ਕੋਈ ਵੀ ਸਟਾਕ ਆ ਉਹਨੂੰ ਬਾ ਦੇਖਦੇ ਰਿਹਾ ਕਰੋ। ਸੋ ਦੋਸਤੋ ਅਗਲੀ ਕੰਪਨੀ ਹੈਗੀ ਟਰਾਈਡੈਂਟ ਦੀ। ਟਰਾਈਡੈਂਟ ਦੀ ਦੋਸਤੋ ਜੇਕਰ ਗੱਲ ਕਰੀਏ ਆਪਾਂ ਪਿਛਲੇ ਲੰਮੇ ਸਮੇਂ ਦੀ, ਤੇ ਇਹਨੇ ਚਾਰ ਸੌ ਇਕਿਆਸੀ ਪਰਸੈਂਟ ਜਿਹੜਾ ਕਿ ਪੰਜ ਸਾਲ ਦੇ ਵਿੱਚ ਚਾਰ ਸੌ ਇਕਿਆਸੀ ਪਰਸੈਂਟ ਦੀ ਰਿਟਰਨ ਦੇ ਚੁੱਕਾ। ਤੇ ਜੇਕਰ ਆਪਾਂ ਇੱਕ ਇੱਕ ਸਾਲ ਦੀ ਗੱਲ ਕਰੀਏ ਤਾਂ ਛੱਬੀ ਪੁਆਇੰਟ ਤੇਰਾਂ ਪਰਸੈਂਟ ਦੀ ਰਿਟਰਨ ਆ। ਤੇ ਦੋਸਤੋ ਸਟਾਕ ਨੇ ਜਿਹੜਾ ਕੀ ਆ ਕਾਫੀ ਆਪਣੇ ਹਲਚਲ ਦਿਖਾਈ ਪਿੱਛੇ ਪਿਛਲੇ ਸਮੇਂ ਦੇ ਵਿੱਚ। ਤੇ ਇਸ ਸਟਾਕ ਨੂੰ ਜੇਕਰ ਆਪਾਂ ਇਹਦੇ ਪ੍ਰਮੋਟਰਾਂ ਦੀ ਗੱਲ ਕਰੀਏ ਦੋਸਤੋ, ਇਹਦੇ ਵਿੱਚ ਕਿੰਨੇ ਪ੍ਰਮੋਟਰ ਨੇ? ਪ੍ਰਮੋਟਰ ਦੋਸਤੋ ਇਹਦੇ ਵਿੱਚ ਵਾਹਵਾ ਬੈਠੇ ਨੇ, ਤਿਹੱਤਰ ਪੁਆਇੰਟ ਉੱਨੀ ਪਰਸੈਂਟ ਜਿਹੜੇ ਤਿਹੱਤਰ ਪ੍ਰਮੋਟਰ ਬੈਠੇ ਨੇ। ਤੇ ਤੁਸੀਂ ਇਸ ਸਟਾਕ ਨੂੰ ਦੋਸਤ ਕਈ ਪੁੱਛਦੇ ਰਹਿੰਦੇ ਆ ਲੰਮੇ ਸਮੇਂ ਲਈ, ਦੋਸਤੋ ਤੁਸੀਂ ਇਹ ਇਹਨੂੰ ਲੰਮੇ ਸਮੇਂ ਲਈ ਸੋਚ ਵਿਚਾਰ ਸਕਦੇ ਆ, ਪਰ ਹਾਂ ਸਾਡੀ ਕਿਸੇ ਨੂੰ ਕੋਈ ਰਿਕਮੈਂਡੇਸ਼ਨ ਨਹੀਂ ਆ ਤੇ ਤੁਹਾਡੀ ਜ਼ਿੰਮੇਵਾਰੀ ਆਪਣੀ ਆ। ਸੋ ਦੋਸਤੋ ਇਸ ਤੋਂ ਬਾਅਦ ਜੇਕਰ ਆਪਾਂ ਚੱਲੀਏ ਅਗਲੀ ਕੰਪਨੀ ਦੇ Cg power. Cg power ਬਾਰੇ ਵੀ ਦੋਸਤੋ ਤੁਸੀਂ ਬਹੁਤ ਸਾਰੇ ਕਮੈਂਟ ਭੇਜੇ ਆ। ਤੇ Cg power ਦੋਸਤੋ ਜਿਹੜਾ ਕੀ ਆ ਪੱਚੀ ਰੁਪਏ ਤੋਂ ਸਟਾਰਟ ਦੇਖ ਲਓ ਹੋਇਆ ਸੀਗਾ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਕਾਫੀ ਲੰਮਾ ਸਮਾਂ ਜਿਹੜਾ ਕੀ ਆ ਥੋੜ੍ਹਾ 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 ਕਰਕੇ ਇਹ ਚੜ੍ਹਾਈ ਚੜ੍ਹ ਰਿਹਾ, ਚੜ੍ਹਾਈ ਚੜ੍ਹ ਰਿਹਾ। ਤੇ ਆਹ ਜਿਹੜੀ ਸਟਾਕ ਅਸਲੀ ਜਿਹੜੀ ਕੰਪਨੀ ਆ ਦੋਸਤੋ, ਇਹਦੇ ਇਹ ਇੱਕ ਇਹ ਨਹੀਂ ਹੈਗੇ ਆ, ਹੋਰ ਵੀ ਆ। ਆਹ ਦੇਖੋ ਇਹਦੀ ਇਹਦੀ ਲੈਂਥ ਦੇਖੋ, ਇਹਦੀ ਇਹਦਾ ਚਾਰਟ ਦੇਖੋ ਕਿਹੜੇ ਹਿਸਾਬ ਨਾਲ ਜਾ ਰਿਹਾ। ਤੇ ਜਿਹੜੇ ਤੁਹਾ ਜਿਹੜੇ ਅਸੀਂ ਆਪਾਂ ਕਈ ਵਾਰ ਛੋਟੀਆਂ ਜਾਂ ਆਪਾਂ ਪੈਨੀ ਸਟਾਕ ਹੁੰਦੇ ਉਹਨਾਂ ਦਾ ਚਾਰਟ ਜਿਹੜਾ ਹੁੰਦਾ ਉਹ ਕਿਹੜੇ ਹਿਸਾਬ ਜਾਂਦਾ ਹੁੰਦਾ। ਸੋ ਦੋਸਤੋ ਇਹਨਾਂ ਚੀਜ਼ਾਂ ਨੂੰ ਵੀ ਧਿਆਨ ਰੱਖਿਆ ਕਰੋ, ਕਿਉਂਕਿ ਜਿਹੜੇ ਜਿਹੜੇ ਚਾਰਟ ਦੀਆਂ ਲਾਈਨਾਂ ਨਾ ਇਹ ਬਹੁਤ ਕੁਛ ਕਹਿ ਰਹੀਆਂ ਤੇ ਇਹ ਬਹੁਤ ਕੁਛ ਕਹਿ ਰਹੀਆਂ, ਇਹਨਾਂ ਨੂੰ ਸਮਝਿਆ ਕਰੋ। ਤੇ ਦੋਸਤੋ ਜੇਕਰ ਪਿਛਲੇ ਪੰਜ ਸਾਲ ਦੀ ਗੱਲ ਕਰੀਏ ਤਾਂ ਇੱਕ ਹਜ਼ਾਰ ਦੋ ਸੌ ਅਠਾਰਾਂ ਪਰਸੈਂਟ ਮਤਲਬ ਬਾਰਾਂ ਸੌ ਤੋਂ ਉੱਪਰਲੀ ਰਿਟਰਨ ਦੇ ਚੁੱਕਾ। ਤੇ ਤੁਸੀਂ ਦੱਸੋ ਬਾਰਾਂ ਸੌ ਦੀ ਰਿਟਰਨ ਮਿਲਦੀ ਕਿੱਥੇ ਆ? ਤੇ ਇਹ ਇੱਕ ਸਾਲ ਦੇ ਵਿੱਚ ਜੇਕਰ ਆਪਾਂ ਇਕਹੱਤਰ ਪਰਸੈਂਟ ਦੀ ਰਿਟਰਨ ਆ ਤੇ ਪੰਜ ਸੌ ਸਤਾਰਾਂ ਰੁਪਏ ਨੂੰ ਤਾਂ ਹੈਗਾ। ਤੇ ਦੋਸਤੋ ਜੇਕਰ ਆਪਾਂ ਇਹਦੇ Cg power ਦੇ ਪ੍ਰਮੋਟਰਾਂ ਦੀ ਗੱਲ ਕਰੀਏ ਤਾਂ ਤਿਹੱਤਰ ਮਤਲਬ ਚੁਹੱਤਰ ਪਰਸੈਂਟ ਹੈਗੇ ਆ। ਤੇ ਪਿੱਛੇ ਜਿਹੇ ਇਹਨਾਂ ਦੇ ਸੈਮੀ ਕੰਡਕਟਰ ਲਾਉਣ ਦਾ ਜਿਹੜਾ ਕਿ ਆਪਣਾ ਕਰਾਰਨਾਮਾ ਕੀਤਾ। ਸੋ ਇਸ ਕਰਕੇ ਤੁਸੀਂ ਜਿਹੜਾ ਇਹਨਾਂ ਸਟਾਕਾਂ ਨੂੰ, ਇਹਨਾਂ ਦੀਆਂ ਲਿਸਟਾਂ ਨੂੰ ਤੁਸੀਂ ਦੇਖ ਸਕਦੇ ਆ, ਵਾਚ ਸਕਦੇ ਆ। ਤੁਸੀਂ ਜਿਹੜਾ ਕਿ ਆਪਣਾ ਕੋਈ ਵੀ ਨਿਵੇਸ਼ ਕਰਨਾ ਦੋਸਤੋ ਉਹ ਆਪਣੇ ਜਾਣਕਾਰ, ਆਪਣੇ ਸਲਾਹਕਾਰ ਨੂੰ ਸਲਾਹ ਕਰਕੇ ਕਰਨਾ। ਸਾਡੀ ਵੀਡੀਓ ਤੋਂ ਦੇਖ ਕੇ ਕੋਈ ਵੀ ਸ਼ੇਅਰ ਖਰੀਦਣਾ ਜਾਂ ਵੇਚਣਾ ਨਹੀਂ ਆ। ਸੋ ਦੋਸਤੋ ਤੁਸੀਂ ਇਹ ਸਿਰਫ ਵੀਡੀਓ ਨੂੰ ਸਿਰਫ ਔਰ ਸਿਰਫ ਐਜੂਕੇਸ਼ਨ ਪਰਪਸ ਦੇ ਲਈ ਹੀ ਦੇਖਣਾ ਆ, ਤਾਂ ਜੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਇਹਨਾਂ ਤੋਂ ਕੁਛ ਨਾ ਕੁਛ ਸਿੱਖ ਸਕੋ। ਅਸੀਂ ਤੁਹਾਡੇ ਤੋਂ ਕੁਛ ਸਿੱਖ ਸਕੀਏ, ਤੁਸੀਂ ਸਾਡੇ ਤੋਂ ਸਿੱਖ ਸਕੋ। ਸੋ ਸਾਡੀ ਇੰਨੀ ਕੁ ਜਿਹੜੀ ਕੀ ਆ ਤੁਹਾਡੇ ਤੱਕ ਆਪਣਾ ਰਾਬਤਾ ਬਣਿਆ ਰਹੇ। ਸੋ ਦੋਸਤੋ ਇਸ ਵੀਡੀਓ ਦੇ ਉੱਪਰ ਆਪਣੇ ਕਮੈਂਟ ਜ਼ਰੂਰ ਕਰਿਓ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗਦੀ ਆ। ਸੋ ਮੈਂ ਉਹਨਾਂ ਸਾਰੇ ਦੋਸਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ੍ਹ ਦੀ ਪੋਸਟ ਦੇ ਉੱਪਰ ਜਿਹੜੇ ਸਾਰੇ ਕਮੈਂਟ ਕੀਤੇ ਸੀਗੇ, ਇਹ ਸਾਰੇ ਕਮੈਂਟ ਦੋਸਤੋ ਤੁਹਾਡੇ ਹੀ ਸੀਗੇ। ਸੋ ਤੁਹਾਡਿਆਂ ਕਮੈਂਟਾਂ ਦੇ ਆਧਾਰ ਤੇ ਆਪਾਂ ਇਹ ਵੀਡੀਓ ਜਿਹੜੀ ਤੁਹਾਡੇ ਸਾਹਮਣੇ ਲੈ ਕੇ ਆਏ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰਨਾ ਦੋਸਤੋ, ਤੁਹਾਡੇ ਵੱਲੋਂ ਦਿੱਤਾ ਹੋਇਆ ਪਿਆਰ ਹੀ ਸਾਨੂੰ ਬਲ ਬਖਸ਼ਦਾ। ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ।